ਸਵਰਨ ਸਿੰਘ ਜੀ।
ਸਵਰਨ ਸਿੰਘ ਜੀ, ਇਹ ਤਿਆਰੀਆਂ ਚੱਲਦੀਆਂ ਟੂਰਨਾਮੈਂਟ ਦਾ, ਕੀ ਹੈਗਾ ਜੀ ਪ੍ਰੋਗਰਾਮ ਕੱਲ੍ਹ ਦਾ?
ਕੱਲ੍ਹ ਦਾ ਪ੍ਰੋਗਰਾਮ ਜੀ ਸਾਡਾ ਫਾਈਨਲ ਆ, ਅਸੀਂ ਮੈਚ ਕਰਵਾਉਣੇ ਆ ਤੇ ਗੋਲੇ ਬਾਈ ਦੀ ਯਾਦ ਦੇ ਵਿੱਚ, ਤੇ ਸਾਰੀ ਸੰਗਤਾਂ ਨੂੰ, ਸਾਰੇ ਪ੍ਰੇਮੀਆਂ ਨੂੰ, ਪਿੰਡਾਂ ਵਾਲਿਆਂ ਨੂੰ ਬੇਨਤੀ ਆ ਵੀ ਜਰੂਰ ਪਲੀਜ਼ ਸਾਰੇ ਰਲ ਮਿਲ ਕੇ, ਸਾਰੇ ਇਕੱਠੇ ਹੋ ਕੇ ਆਵੋ ਤੇ ਸਾਡੇ ਮੇਲੇ ਦੀ ਰੌਣਕ ਨੂੰ ਵਧਾਓ। ਤੇ ਮੈਚ ਕੱਲ੍ਹ ਨੂੰ ਸਾਡੇ ਹੈਗੇ ਆ ਆਲ ਓਪਨ ਪਿਓਰ, ਇੱਕ ਪਿੰਡ ਓਪਨ ਦੇ ਐਥਲੈਟਿਕ ਪਲੱਸ, ਤੇ ਪਰਸੋਂ ਨੂੰ ਹੋਣਗੇ ਸਾਡੇ ਅੱਠ ਇਨਵਾਈਟਡ ਟੀਮਾਂ, ਤੇ ਉਹਦੇ ਵਿੱਚ ਅਸੀਂ ਸਾਰਾ ਵਧੀਆ ਮੈਚ ਕਰਵਾਉਣ ਦੀ ਟਰਾਈ ਕੀਤੀ ਆ।
ਜੀ ਵੀਰ ਜੀ, ਮੇਰਾ ਨਾਮ ਜੱਸਾ ਪੌਤ ਆ ਤੇ ਮੈਂ ਆਪਣੇ ਭਰਾ ਜਗਦੇਵ ਸਿੰਘ ਗੋਲਾ, ਜਿਹੜੇ ਲਾਸਟ ਈਅਰ ਉਹਨਾਂ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀਗੀ ਜੀ, ਉਹਨਾਂ ਕਰਕੇ ਟੂਰਨਾਮੈਂਟ ਕਰਾਉਣ ਲਈ ਆ ਰਹੇ ਹਾਂ, ਆਏ ਹੋਏ ਹਾਂ। ਤੇ ਅਸੀਂ ਟੂਰਨਾਮੈਂਟ ਕੱਲ੍ਹ ਨੂੰ 3 ਤੇ 4 ਦਾ ਹੋ ਰਿਹਾ ਤੇ ਅਸੀਂ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਹੁੰਮ ਹੁਮਾ ਕੇ ਪਹੁੰਚਣ ਤੇ ਸਾਡਾ ਸਹਿਯੋਗ ਦੇਣ ਟੂਰਨਾਮੈਂਟ ਕਰਵਾਉਣ ਲਈ, ਕਿਉਂਕਿ ਅਸੀਂ ਆਪਣੇ ਭਰਾ ਲਈ ਸ਼ਰਧਾਂਜਲੀ ਭੇਂਟ ਕਰਨੀ ਹੈ। Thank you.
ਇਹ ਜੀ ਅਸੀਂ ਜੋ ਟੂਰਨਾਮੈਂਟ ਆਪਣੇ ਕਈ ਸਾਲਾਂ ਤੋਂ ਲਗਾਤਾਰ ਕਰਦੇ ਆ ਰਹੇ ਹਾਂ, ਇਹ ਇਸ ਸਾਲ ਦਾ ਟੂਰਨਾਮੈਂਟ ਜੋ ਹੈ, ਅਸੀਂ ਸਾਡਾ ਭਰਾ ਜਸਦੇਵ ਸਿੰਘ ਗੋਲਾ, ਜੋ ਸਾਨੂੰ ਲਾਸਟ ਈਅਰ ਸਦੀਵਾ ਵਿਛੋੜਾ ਦੇ ਗਿਆ, ਉਹਨੂੰ ਅਸੀਂ ਆਪਣੇ ਵੱਲੋਂ ਸੱਚੀ ਸੁੱਚੀ ਸ਼ਰਧਾਂਜਲੀ ਦੇ ਰਹੇ ਹਾਂ, ਕਿਉਂਕਿ ਉਹ ਗਰਾਊਂਡ ਦੇ ਨਾਲ ਜੁੜਿਆ ਸੀ। ਇਹ ਬਾਈ ਸਵਰਨ ਹੋਣੀ ਖੜ੍ਹੇ ਨੇ, ਸਾਰੇ ਕਬੱਡੀ ਦੇ ਨਾਲ ਜੁੜੇ ਹੋਏ ਨੇ ਤੇ ਕਬੱਡੀ ਲਈ ਉਹ ਸਮਰਪਿਤ ਸੀ। ਇਸ ਲਈ ਅਸੀਂ ਉਹਨੂੰ ਸੱਚੀ ਸੁੱਚੀ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ, ਸਭ ਨੂੰ ਇਹੀ ਕਹਿ ਰਹੇ ਹਾਂ ਵੀ ਤੁਸੀਂ ਆ ਕੇ ਗਰਾਊਂਡ ਦੀਆਂ ਰੌਣਕਾਂ ਵਧਾਓ ਤੇ ਆਪਣੇ ਸਾਡੇ ਭਰਾ ਜੋ ਸਾਤੋਂ ਵਿਛੜ ਗਿਆ, ਸਾਨੂੰ ਉੱਪਰ ਬੈਠਾ ਦੇਖ ਰਿਹਾ ਹੈ, ਵੀ ਅਸੀਂ ਸੱਚੀ ਸੁੱਚੀ ਸ਼ਰਧਾਂਜਲੀ ਇਹੀ ਹੈ ਵੀ ਤੁਸੀਂ ਆਉਂਗੇ ਤੇ ਆ ਕੇ ਉਹਦੇ ਇਕੱਠ ਕਰੋਗੇ, ਉਹ ਸਭ ਤੋਂ ਵਧੀਆ ਜੀ ਇਹ ਹੈ।
ਇਹ ਪ੍ਰੋਗਰਾਮ ਦੀ ਗੱਲ ਕਰੀਏ, ਕਿੰਨੇ ਵਜੇ ਸਟਾਰਟ ਹੋਣਾ, ਐਥਲੈਟਿਕ ਕਿੰਨੇ ਵਜੇ ਤੇ ਕਬੱਡੀ ਕਿੰਨੇ ਵਜੇ?
ਕੱਲ੍ਹ ਨੂੰ ਜੀ ਅਸੀਂ ਪਹਿਲਾਂ ਜਿਹੜਾ ਆਰੰਭ ਕਰ ਰਹੇ ਹਾਂ, ਇਹ ਸੁਖਮਨੀ ਸਾਹਿਬ ਦੇ ਆਪਣੇ ਪਾਠ ਦੇ ਨਾਲ 8 ਤੋਂ ਲੈ ਕੇ ਆਪਣੇ 10 ਵਜੇ ਤੱਕ ਜੀ, 8 ਵਜੇ ਆਰੰਭ ਕਰਕੇ 10 ਵਜੇ ਤੱਕ ਅਸੀਂ ਪਰਮਾਤਮਾ ਨੂੰ ਯਾਦ ਕਰਕੇ ਉਹ ਆਪਣੇ ਭਰਾ ਨੂੰ ਇਹ ਸ਼ਰਧਾਂਜਲੀ ਦੇਣੀ ਆ ਜੀ ਸਾਰੀ, ਤੇ ਪ੍ਰਮਾਤਮਾ ਵਿਛੜੀ ਰੂਹ ਨੂੰ ਸ਼ਾਂਤੀ ਦੇਵੇ। ਤੇ ਉਹ ਤੋਂ ਬਾਅਦ ਜੀ ਅਸੀਂ ਇੱਕ ਪਿੰਡ ਜਿਹੜੇ ਓਪਨ ਹੈ ਉਹਦੇ ਕਰਾਂਗੇ ਆਰੰਭ ਮੁਕਾਬਲੇ, ਤੇ ਨਾਲ ਐਥਲੈਟਿਕਸ ਹੈ ਜੀ ਕੱਲ੍ਹ ਦੇ ਲਈ।
ਤੇ 4 ਤਰੀਕ ਦੇ ਪ੍ਰੋਗਰਾਮ ਦਾ?
4 ਤਰੀਕ ਨੂੰ ਹੈ ਜੀ ਜਿਹੜਾ ਆਲ ਓਪਨ ਹੈ, ਉਹ ਹੈ ਜੀ ਅਨਇਨਵਾਈਟਡ।
ਕਬੱਡੀ 70 ਕਿਲੋ।
ਤੇ 70 ਕਿਲੋ ਨੇ, ਤੇ ਨਾਲ 8 ਜਿਹੜਾ ਇਨਵਾਈਟਡ ਟੀਮਾਂ ਨੇ, ਉਹ ਨੇ ਜੀ ਆਪਣੇ ਆਲ ਓਪਨ ਦੇ ਮੁਕਾਬਲੇ। ਸਿਰ ਕੱਢ ਹੋਣਗੀਆਂ ਜੀ, ਜਿਹਨੇ ਐਨ ਪੂਰੇ ਤੁਸੀਂ ਇਹੋ ਜਿਹੇ ਮੁਕਾਬਲੇ ਦੇਖੋਗੇ ਵੀ ਤੁਸੀਂ ਦੇਖੇ ਨਹੀਂ ਹੋਣੇ ਅਜੇ ਤੱਕ। ਇਹ ਸਾਡੇ ਸਾਰੇ ਭਰਾ ਜਿਹੜੇ ਕੋਈ ਇੰਗਲੈਂਡ ਤੋਂ ਆਇਆ, ਕੋਈ ਅਮਰੀਕਾ ਤੋਂ ਆਇਆ, ਕੋਈ ਕੈਨੇਡਾ ਤੋਂ ਆਇਆ, ਬਾਕੀ ਸਾਰਾ ਇੱਥੇ ਮਾਲਵਾ ਐਸੋਸੀਏਸ਼ਨ ਦਾ ਸਹਿਯੋਗ ਹੈ ਸਾਨੂੰ, ਪਿੰਡ ਦਾ ਬਹੁਤ ਵਧੀਆ ਸਹਿਯੋਗ ਹੈ, ਸਾਰੇ ਇਲਾਕੇ ਨਿਵਾਸੀਆਂ ਦਾ ਸਹਿਯੋਗ ਹੈ। ਉਹਦੇ ਲਈ ਅਸੀਂ ਹੁੰਮ ਹੁਮਾ ਕੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡਾ ਟੂਰਨਾਮੈਂਟ ਸਫਲ ਹੋਵੇ।
ਉਹ ਮੋਨੀ ਪਾਲ ਮਾਜਰਾ।
ਮੁਨੀ ਜੀ, ਜਿਹੜੇ ਪ੍ਰੋਗਰਾਮ ਨੇ ਆਪਣੇ 3 ਤੇ 4 ਤਰੀਕ ਦੇ, ਤੇ ਕਿਹੜੇ ਕਿਹੜੇ ਪ੍ਰੋਗਰਾਮ ਨੇ, ਕੀ ਕੀ ਇਨਾਮ ਰੱਖੇ ਗਏ ਨੇ?
ਹਾਂਜੀ, ਭਾਜੀ, ਕੱਲ੍ਹ ਨੂੰ ਅਸੀਂ ਸਾਡਾ ਭਰਾ ਜਸਦੇਵ ਸਿੰਘ ਗੋਲਾ, ਜੋ ਸਾਡੇ ਵਿੱਚ ਨਹੀਂ ਰਿਹਾ, ਉਹਦੀ ਸੋਚ ਨੂੰ ਤਾਜ਼ਾ ਰੱਖਣ ਲਈ ਅਸੀਂ ਜੋ ਵੀ ਪ੍ਰੋਗਰਾਮ ਟੂਰਨਾਮੈਂਟ ਕਰਵਾ ਰਹੇ ਹਾਂ ਜੀ, ਉਹਦੀ ਵੀ ਸੋਚ ਇਹੀ ਸੀਗੀ ਕਬੱਡੀ ਲਈ, ਐਥਲੈਟਿਕਸ ਲਈ, ਖੇਡਾਂ ਲਈ, ਤੇ ਉਹਨੂੰ ਅਸੀਂ ਤਾਜ਼ਾ ਕਰ ਰਹੇ ਹਾਂ। ਕੱਲ੍ਹ ਦੇ ਪ੍ਰੋਗਰਾਮ ਸਾਡੇ ਅੱਜ ਮੌਸਮ ਨੇ ਸਾਥ ਦਿੱਤਾ ਤਾਂ ਗਰਾਊਂਡ ਬਿਲਕੁਲ ਰੈਡੀ ਆ, ਤੇ ਕੱਲ੍ਹ ਨੂੰ ਅਸੀਂ ਐਥਲੈਟਿਕਸ ਤੇ ਇੱਕ ਪਿੰਡ ਓਪਨ ਇਹ ਕਰਵਾ ਰਹੇ ਹਾਂ ਜੀ। ਤੇ ਪਰਸੋਂ ਨੂੰ ਅਸੀਂ 4 ਤਰੀਕ ਨੂੰ ਕਬੱਡੀ 70 ਕਿਲੋ ਤੇ 8 ਟੀਮਾਂ ਇਨਵਾਈਟਡ ਆਲ ਓਪਨ ਦੀਆਂ ਵੀ, ਉਹ ਪੂਰੇ ਵਧੀਆ ਮੈਚ ਹੋਣਗੇ ਜੀ।
ਜੇ ਇਨਾਮਾਂ ਦੀ ਗੱਲ ਕਰੀਏ, ਜਿਹੜੇ ਕਬੱਡੀ ਦੇ ਇਨਾਮ ਨੇ, ਕਿਹੜੇ ਕਿਹੜੇ ਇਨਾਮ ਨੇ?
ਕਬੱਡੀ ਦਾ ਪਹਿਲਾ ਇਨਾਮ 1,75,000 ਜੀ ਤੇ ਸੈਕੰਡ ਇਨਾਮ 1,25,000 ਜੀ।
ਠੀਕ।